ਅੰਦੋਲਨ ਟਾਈਮ ਤਾਂ ਲ- ਕੁੜੀਆਂ ਦੇ ਰੇਪ ਹੁੰਦੇ ਰਹੇ ਆ, ਇਹ ਕਰੰਟ ਸਟੇਟਮੈਂਟ।
तो दीदी, आप भी आ जाती, देख के हम सबको बता देती, हम भी कुछ वहां जाके देख लेते। ऐसा ਸਭ ਤੋਂ ਜ਼ਿਆਦਾ ਸੇਫ ਤੁਸੀਂ ਫੀਲ ਕਰਦੇ ਹੋ ਜੋ ਕੋਈ ਸਰਦਾਰ ਬੰਦਾ ਤੁਹਾਡੇ ਨਾਲ ਖੜਾ।
ਸਾਰਾ ਗੋਪਾਲ ਦਾ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਹੋਇਆ ਇੱਕ ਪੋਡਕਾਸਟ ਦੇ ਵਿੱਚ। ਉਹਨਾਂ ਨੇ ਜਿਹੜੀ ਕੰਗਨਾ ਹੈ ਤੇ ਕੰਗਨਾ ਦੀ ਜਿਹੜੀ ਮੂਵੀ ਐਮਰਜੈਂਸੀ, ਉਹ ਕੰਗਨਾ ਦੀ ਮੂਵੀ ਹੋਈ ਨਾ, ਕੰਗਨਾ ਚਾਹੁੰਦੀ ਐ ਸੀ ਕਿ ਉਹਦੀ ਮੂਵੀ ਚਰਚਾ ਦੇ ਵਿੱਚ ਰਵੇ, ਉਹ ਭਾਵੇਂ ਨੈਗੇਟਿਵ ਦੇ ਵਿੱਚ ਹੋਵੇ, ਭਾਵੇਂ ਪੋਜ਼ਿਟਿਵ ਦੇ ਵਿੱਚ ਹੋਵੇ। ਇਸ ਟਾਈਮ ਤੇ ਕੰਗਨਾ ਦੀ ਜਿਹੜੀ ਮੂਵੀ, ਹਰ ਬੰਦਾ ਇਹੀ ਚਾਹ ਰਿਹਾ ਕਿ ਮੂਵੀ ਬੈਨ ਕੀਤੀ ਜਾਏ। ਤੇ ਸਾਰਾ ਗੋਪਾਲ ਨੇ ਜਿਹੜੀ ਗੱਲਬਾਤ ਕੀਤੀ ਹੈ, ਉਹ ਆਪਾਂ ਅੱਜ ਦੀ ਇਸ ਵੀਡੀਓ ਦੇ ਅੰਦਰ ਜਾਣਾਂਗੇ, ਫਿਰ ਕਰਾਂਗੇ ਇਸ ਤੇ ਗੱਲਬਾਤ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਕਿਹਾ ਕਿ ਕਿਸਾਨ ਅੰਦੋਲਨ ਟਾਈਮ ਤਾਂ ਲ- ਕੁੜੀਆਂ ਦੇ ਰੇਪ ਹੁੰਦੇ ਰਹੇ ਆ, ਇਹ ਕਰੰਟ ਸਟੇਟਮੈਂਟ।
तो दीदी, आप भी आ जाती, देख के हम सबको बता देती, हम भी कुछ वहां जाके देख लेते। ऐसा ਸਭ ਤੋਂ ਜ਼ਿਆਦਾ ਸੇਫ ਤੁਸੀਂ ਫੀਲ ਕਰਦੇ ਹੋ ਜੋ ਕੋਈ ਸਰਦਾਰ ਬੰਦਾ ਤੁਹਾਡੇ ਨਾਲ ਖੜਾ। ਤੁਸੀਂ ਇਦਾਂ ਦੀ ਸਟੇਟਮੈਂਟ ਨਹੀਂ ਦੇ ਸਕਦੇ ਹੈਗੇ। ਤੁਸੀਂ ਇਹੀ ਜੀ ਸਟੇਟਮੈਂਟ ਦੇ ਰਹੇ ਹੋ, I'm sorry but shame on you, ਇਹ ਗਲਤ ਹੈ।
ਪੰਜਾਬ 'ਚ ਰਹਿੰਦੇ ਆ, ਅਸੀਂ ਹਮੇਸ਼ਾ ਕਹਿੰਦੇ ਹਾਂ ਸਾਡਾ ਪੰਜਾਬ ਸੇਫ ਆ, it's amazing, and ਆਪਾਂ ਹਮੇਸ਼ਾ ਉਹਨੂੰ ਪ੍ਰਮੋਟ। ਹੁਣ ਸਾਡੇ ਪੰਜਾਬੀ ਕਿੱਥੇ ਤੱਕ ਪਹੁੰਚ ਰਹੇ ਨੇ? ਬਹੁਤ ਸਾਰੇ ਬਾਹਰ ਦੇ ਆਰਟਿਸਟ ਆ ਕੇ ਨਾ ਕਹਿੰਦੇ ਪੰਜਾਬ ਸੇਫ ਨਹੀਂ ਹੈ, ਪੰਜਾਬ 'ਚ ਉਹ ਹੈਗਾ। ਹੁਣ ਰੀਸੈਂਟਲੀ ਨਾ ਕੰਗਨਾ ਨੇ ਵੀ ਇਹੋ ਜਿਹੀ ਗੱਲਾਂ ਕਹਿਤੀਆਂ ਆਪਣੀ ਫਿਲਮ ਨੂੰ ਪ੍ਰਮੋਟ ਕਰਨ ਦੇ ਚੱਕਰ ਦੇ ਵਿੱਚ। ਇੱਕ ਆਰਟਿਸਟ ਦੀ ਰਿਸਪੌਂਸਿਬਿਲਿਟੀ ਬਾਰੇ ਕੀ ਕਹੋਗੇ ਤੁਸੀਂ, ਜਿਹੜੇ ਆਰਟਿਸਟ ਆਪਣੀ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ ਕੁਝ ਵੀ ਕਹਿ ਦਿੰਦੇ?
ਸੌਰੀ ਬਟ ਸਾਡਾ ਪੰਜਾਬ ਬਹੁਤ ਸੇਫ ਹੈ। ਮੈਂ ਟੱਚਵੁੱਡ, ਮੈਂ ਬਹੁਤ, ਮੈਨੂੰ ਨਹੀਂ ਯਾਦ ਕਿ ਮੈਂ ਕੋਈ ਇਹੋ ਜਿਹੀ ਨਿਊਜ਼, ਇੱਦਾਂ ਦੀ ਕੋਈ ਨਿਊਜ਼ ਸੁਣੀ ਆ ਅਬਾਊਟ ਕੁੜੀਆਂ। ਮੈਂ ਚੰਡੀਗੜ੍ਹ ਰਹਿੰਦੀ ਆ, ਓਵਰਆਲ ਵੀ ਹੈ ਨਾ, ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਕੈਬ ਵੀ ਕਰਾ ਰਹੇ ਹੋ, ਜੇ ਤੁਸੀਂ ਕੋਈ ਸਰਦਾਰ, ਮਤਲਬ ਸਰਦਾਰ ਜੀ ਦੇਖੋਗੇ ਡਰਾਈਵ ਕਰਦੇ ਹੋਏ, ਉਹ ਬਹੁਤ ਜ਼ਿਆਦਾ ਰਿਸਪੈਕਟਫੁਲ ਤੇ ਉਹ ਬਹੁਤ ਜ਼ਿਆਦਾ ਤੁਹਾਨੂੰ ਟਰਸਟ ਆਏਗਾ।
ਓਵਰਆਲ ਵੀ
ਤਾਂ ਮੈਂ ਆਪਣੀ ਮਤਲਬ ਮੈਂ- ਮੈਂ ਬਹੁਤ ਪ੍ਰਾਊਡ ਹਾਂ ਕਿ ਮੈਂ ਇਹੋ ਜਿਹੀ ਇਹੋ ਜਿਹੀ ਸਿਟੀ 'ਚੋਂ ਹਾਂ ਜਿੱਥੇ ਮੈਂ ਢਾਈ ਵਜੇ, ਤਿੰਨ ਵਜੇ ਮੈਂ ਗੱਡੀ ਲੈ ਕੇ, ਬੀਇੰਗ ਅ ਸੈਲੀਬ੍ਰਿਟੀ, ਮੈਂ ਇਕੱਲੀ ਆ ਸਕਦੀ ਹਾਂ। ਹਰ ਚੌਰਾਹੇ 'ਤੇ ਸਾਡੀ ਪੁਲਿਸ ਹੈ, ਹਰ ਚੀਜ਼ਾਂ ਨੇ। ਬਟ ਹਾਂ, ਮੈਂ ਇਹ ਨਹੀਂ ਕਹਿੰਦੀ ਕਿ ਬਿਲਕੁਲ ਹੀ ਕੁਛ ਵੀ ਇੱਦਾਂ ਦਾ ਨਹੀਂ ਹੈ, ਬਟ ਮੈਜੋਰਿਟੀ ਮੈਨੂੰ ਨਹੀਂ ਲੱਗਦਾ ਕਿ ਸਾਡੇ, ਮੈਂ ਬਹੁਤ ਕੰਪੇਅਰ ਕਰਕੇ ਦੇਖਦੀ ਹਾਂ ਆਪਣੀ ਸ- ਉਹਨੂੰ ਬਹੁਤ ਯਾਰ ਸਾਡਾ ਬਹੁਤ ਸੇਫ ਆ ਯਾਰ, ਬਹੁਤ ਸੇਫ ਆ, ਬਹੁਤ ਸੇਫ ਆ।
ਬਹੁਤ ਸੇਫ।
ਤੇ ਸੇਫ ਮਤਲਬ ਅ, ਪੰਜਾਬ ਨੂੰ ਇੱਦਾਂ ਯਾਰ ਅਲੱਗ ਨਾ ਕਰੋ, ਪੰਜਾਬ ਇੰਡੀਆ ਦਾ ਪਾਰਟ ਆ ਵੀ ਤੁਸੀਂ।
ਉਹ ਕੰਗਨਾ ਨੇ ਕੀਤਾ ਵੀ ਉਹ ਨਾ ਇਸ ਟਾਈਮ ਹੁਣ ਫਿਲਮ ਕਰਕੇ, ਫਿਲਮ ਦੇ ਉੱਤੇ ਬੈਨ ਵੀ ਲੋਕਾਂ ਨੇ ਐਸੇ ਕਰਕੇ ਕਿਹਾ ਕਿ ਸਾਡੇ, ਕਿਉਂਕਿ ਅਸੀਂ ਸਾਰੇ ਆਰਟਿਸਟ ਆ, ਅਸੀਂ ਹਮੇਸ਼ਾ ਕਹਿੰਦੇ ਆ ਵੀ ਆਰ ਪੋਜ਼ਿਟਿਵ, ਸਾਡਾ ਪੰਜਾਬ ਵਧੀਆ ਤੇ ਸਾਡੇ ਪੰਜਾਬੀ ਵੀ ਰਾਜ ਕਰਦੇ।
ਸਾਡੇ ਤਾਂ ਪੰਜਾਬੀ ਸਾਰੇ ਕਿਤੇ ਰਾਜ ਕਰਦੇ ਨੇ। ਇਹਨਾਂ ਦੀਆਂ ਤੇ ਇਹੀ ਜਿਹੀਆਂ ਚੀਜ਼ਾਂ ਆ- ਆਈਆਂ ਨੇ ਪਹਿਲਾਂ ਕਿਸਾਨ ਦੋਨੋਂ ਅੰਦੋਲਨ ਦੇ ਟਾਈਮ ਵੀ ਇਹੋ ਜਿਹੀ ਕੋਈ ਚੀਜ਼, ਉਹਨਾਂ ਚੀਜ਼ਾਂ ਤੋਂ ਮੈਂ ਨਹੀਂ ਸਮਝਦੀ ਜਿਹੜੇ ਇਨਸਾਨ ਨੂੰ ਇਹ ਨਹੀਂ ਪਤਾ।
ਉਹਨੇ ਤਾਂ ਇਹ ਤਾਂ ਕਹਿ ਦਿੱਤਾ ਅੱਜ, ਕਹਿੰਦੇ ਕਿ ਕਿਸਾਨ ਅੰਦੋਲਨ ਟਾਈਮ ਤੇ ਲੋਕਾਂ ਦੇ ਰੇਪ ਹੁੰਦੇ ਰਹੇ ਆ।
ਕੀ ਹੈ?
Yes, this is right now the current statement ਆ।
Ki?
ਉਹਨੇ ਇਹ ਕਿਹਾ ਕਿ ਕਿਸਾਨ ਅੰਦੋਲਨ ਟਾਈਮ ਤਾਂ ਲ- ਕੁੜੀਆਂ ਦੇ ਰੇਪ ਹੁੰਦੇ ਰਹੇ ਆ, ਇਹ ਕਰੰਟ ਸਟੇਟਮੈਂਟ, ਸਾਰੇ ਗਾਲਾਂ ਕੱਢ ਰਹੇ ਨੇ ਇਸੇ ਕਰਕੇ।
तो दीदी, आप भी आ जाती, देख के हम सबको बता देती, हम भी कुछ वहां जाके देख लेते। ऐसा कुछ वो इंसान ਸਭ ਤੋਂ ਜ਼ਿਆਦਾ ਸੇਫ, ਸਭ ਤੋਂ ਜ਼ਿਆਦਾ ਸੇਫ ਤੁਸੀਂ ਫੀਲ ਕਰਦੇ ਹੋ ਜੋ ਕੋਈ ਸਰਦਾਰ ਬੰਦਾ ਤੁਹਾਡੇ ਨਾਲ ਖੜਾ। ਤੁਸੀਂ ਇੱਦਾਂ ਦੀ ਸਟੇਟਮੈਂਟ ਨਹੀਂ ਦੇ ਸਕਦੇ ਹੈਗੇ। ਤੇ ਉਹ ਸਾਡੀ ਸਾਡੀ ਜ਼ਮੀਨਾਂ ਲਈ ਬੈਠੇ ਸੀ, ਸਾਡੇ ਉਹਨਾਂ ਦੇ ਹੱਕਾਂ ਲਈ ਬੈਠੇ ਆ, ਕਿਸੇ ਦੇ ਹੱਕ ਤੁਸੀਂ ਇਹੀ ਜੀ ਸਟੇਟਮੈਂਟ ਦੇ ਰਹੇ ਹੋ। I'm sorry, but shame on you, ਇਹ ਗਲਤ ਹੈ। This is very bad, very bad.
ਔਰ ਅਸੀਂ ਉਮੀਦ ਕਰਾਂਗੇ ਕਿ ਬਹੁਤ ਸਾਰੀ ਪੋਜ਼ਿਟਿਵਿਟੀ ਤੁਸੀਂ ਇੱਦਾਂ ਹੀ ਫੈਲਾਉਂਦੇ ਰਹੋ ਤੇ ਆਪਾਂ ਹੁਣ ਜਲਦੀ ਹੋਰ ਬਹੁਤ ਸਾਰੇ ਪ੍ਰੋਜੈਕਟਸ ਆ ਰਹੇ ਨੇ, ਹੈ ਨਾ?
ਪ੍ਰੋਜੈਕਟ ਆ ਰਹੇ, ਆਪਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ।
ਅੱਜ ਅਸੀਂ ਬਹੁਤ ਦਿਨ ਬਾਅਦ ਮਿਲੇ ਹਾਂ, but we hope to see you very soon.
Soon. Thank you so much. Thank.
ਜੀ, ਐਸੀ ਜੀ ਵੀਡੀਓ ਸਾਰਾ ਗੁਰਪਾਲ ਦੀ ਤੇ ਤੁਸੀਂ ਗੱਲਬਾਤ ਸੁਣੀ। ਉਸ ਤੋਂ ਇਲਾਵਾ ਹਰ ਬੰਦੇ ਨੂੰ ਪਤਾ ਹੈ ਕਿ ਅਗਰ ਕਿਸੇ ਦੇ ਨਾਲ, ਕਿਸੇ ਔਰਤ ਦੇ ਨਾਲ ਸਰਦਾਰ ਸਿੱਖ ਖਲੋਤਾ ਹੋਵੇ ਤੇ ਉਹ ਕਿੰਨਾ ਸੇਫ ਮਹਿਸੂਸ ਕਰਦੀ ਹੈ। ਤੇ ਸਾਰਾ ਗੁਰਪਾਲ ਨੇ ਗੱਲ ਕੀਤੀ ਕਿ ਮੈਂ ਚੰਡੀਗੜ੍ਹ ਦੀ ਰਹਿਣ ਵਾਲੀ ਹਾਂ ਤੇ ਪੰਜਾਬ ਨੂੰ ਵਾਕਈ ਇੰਡੀਆ ਤੋਂ ਅਲੱਗ ਨਾ ਕਰੋ। ਪੰਜਾਬ ਉਹ ਵੀ ਇੰਡੀਆ ਹੀ ਹੈ, ਠੀਕ ਹੈ। ਉੱਥੋਂ ਦੇ ਜਿਹੜੇ ਲੋਕ ਹੈਗੇ ਨੇ ਤੇ ਜਿਹੜੇ ਸਿੱਖ ਹੈਗੇ ਨੇ, ਉਹ ਕਿੰਨੇ ਸਾਫ਼ ਦਿਲ ਦੇ ਲੋਕ ਹੈਗੇ ਨੇ। ਤੇ ਕੰਗਣਾ ਨੂੰ ਸ਼ਰਮ ਆਣੀ ਚਾਹੀਦੀ ਹੈ ਇੰਜ ਦੀ ਸਟੇਟਮੈਂਟ ਦੇਣ ਤੇ ਕਿ ਜਿਹੜੇ ਇਹਨਾਂ ਦੇ ਇਹਨਾਂ ਨੇ ਜਦੋਂ ਕਿਸਾਨਾਂ ਦੇ ਚੱਲ ਰਹੇ ਸੀ, ਪ੍ਰੋਟੈਸਟ ਚੱਲ ਰਿਹਾ ਸੀ, ਉਹਦੇ ਵਿੱਚ ਕਿਵੇਂ ਕਿਵੇਂ ਦੇ ਨੇ ਲਫ਼ਜ਼ ਬੋਲੇ ਨੇ ਕਿ ਮੈਂ ਤਾਂ ਬਿਆਨ ਨਹੀਂ ਕਰ ਸਕਦਾ। ਕੰਗਣਾ ਨੂੰ ਸਿਰਫ ਮੂਵੀ ਦੀ ਪ੍ਰਮੋਸ਼ਨ ਵਾਸਤੇ, ਮੂਵੀ ਨੂੰ ਉੱਤੇ ਲਿਜਾਣ ਵਾਸਤੇ ਕੋਈ ਵੀ ਸਟੇਟਮੈਂਟ ਦੇ ਰਹੀ ਹੈ ਤੇ ਇਹ ਚੀਜ਼ ਬਹੁਤ ਗਲਤ ਹੈਗੀ ਹੈ। ਤੇ ਐਸੀ ਜੀ ਅੱਜ ਦੀ ਵੀਡੀਓ, ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।